ਪੰਨਾ ਅੱਠ ਸੌ ਤਿੰਨ। ਇਹ ਪੰਜਵੇਂ ਮਹੱਲੇ ਦੀ ਬਿਲਾਵਲ ਰਾਗ 'ਚ ਬਾਣੀ ਚੱਲ ਰਹੀ ਆ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਏਕ ਰੂਪ ਸਗਲੋ ਪਸਾਰਾ, ਇੱਕ ਰੂਪ ਤੋਂ ਹੀ ਸਾਰਾ ਪਸਾਰਾ ਹੈ, ਜੋ ਵੀ ਬਣਿਆ ਸਾਰਾ ਇੱਕ ਰੂਪ ਤੋਂ ਹੀ ਬਣਿਆ ਹੋਇਆ ਪਸਾਰਾ। ਆਪੇ ਬਨਜ ਆਪੇ ਵਿਵਹਾਰਾ, ਜੋ ਵਪਾਰ 'ਚ ਸੌਦਾ ਖੱਟਿਆ ਵੀ ਉਹ ਸੌਦਾ ਵੀ ਆਪੀ ਆ ਅਤੇ ਉਹਨੂੰ ਵਰਤਣੇ ਵਾਲਾ ਵੀ ਆਪੀ ਆ। ਐਸੋ ਗਿਆਨ ਬਿਰਲੋਈ ਪਾਏ, ਵੀ ਇਹ ਸਾਰਾ ਕੁਛ ਇੱਕੋ ਹੀ ਆ। ਉਸ ਤੱਤ ਨੂੰ ਸਮਝਣ ਲਈ, ਉਸ ਤੱਤ ਨਿਚੋੜ ਨੂੰ ਸਮਝਣ ਵਾਲਾ ਇਹ ਜਿਹਾ ਗਿਆਨ ਕਿਸੇ ਵਿਰਲੇ ਕੋਲ ਆ, ਵਿਰਲੇ ਹੀ ਪਾਉਂਦਾ ਇਹਨੂੰ, ਇਸ ਚੀਜ਼ ਨੂੰ ਸਮਝਦਾ। ਜਤ ਜਤ ਜਾਈਏ ਤਤ ਦਿਸਟਾਏ, ਜਿੱਥੇ ਜਿੱਥੇ ਜਾਂਦੇ ਹਾਂ ਤਤ ਉਹ ਤੱਤ ਦਿਖਦਾ, ਅਸਲੀਅਤ ਦਿਖਦੀ ਆ, ਨਿਚੋੜ ਦਿਖਦਾ। ਮੂਲ ਸਾਡਾ ਪ੍ਰਭ ਵੀ ਸਭ ਸਭ ਦੇ ਬੈਕਗਰਾਊਂਡ ਇੱਕੋ ਹੀ ਆ, ਵੀ ਅਸੀਂ ਲਹਿਰ ਰੂਪੀ ਹਾਂ। ਮਨ ਅਸੀਂ ਆਪਣੀ ਆਪ ਨੂੰ ਹਉਮੈ ਕਰਕੇ ਵੱਖਰੇ ਸਮਝ ਰਹੇ ਹਾਂ, ਪਰ ਲਹਿਰ ਉੱਠੀ ਕਿੱਥੋਂ ਆ? ਉਹ ਪਾਣੀ ਸਾਡਾ ਬੇਸ ਮੂਲ ਇੱਕ ਆ। ਇਹ ਕਿਸੇ ਕਿਸੇ ਨੂੰ ਨਜ਼ਰ ਆਉਂਦਾ, ਕਿਸੇ ਕਿਸੇ ਕੋਈ ਉਹ ਸਮਝਦਾ ਇਸ ਗੱਲ ਨੂੰ। ਹੁਣ ਦੁਨੀਆ ਦੇ ਵੱਡੇ ਉੱਤੇ ਲੈਵਲ 'ਤੇ ਜੇ ਜੀਓ ਪੋਲੀਟਿਕਸ ਦੇਖੀਏ ਤਾਂ ਵੱਡੇ ਵੱਡੇ ਦੇਸ਼ਾਂ ਦੇ ਮੁਖੀ ਨੇ ਜਿਹੜੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਅਮਰੀਕਾ ਦਾ ਰਾਸ਼ਟਰਪਤੀ, ਰੂਸ ਦਾ ਰਾਸ਼ਟਰਪਤੀ ਇੱਕ ਦੂਜੇ ਦੇ ਵਿਰੋਧੀ ਨੇ। ਇਹ ਭਾਰਤ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਅਤੇ ਉਹਦੀ ਵਿਰੋਧੀ ਪਾਰਟੀ ਰਾਹੁਲ ਗਾਂਧੀ ਇੱਕ ਦੂਜੇ ਦੇ ਵਿਰੋਧੀ ਨੇ ਇਹ, ਪਰ ਇਹ ਸ ਜੇ ਸਮਝ ਲੈਣ ਕਿ ਸਾਡਾ ਮੂਲ ਤਾਂ ਇੱਕ ਆ, ਅਸੀਂ ਹੈ ਤਾਂ ਇੱਕੋ ਹੀ, ਫਿਰ ਇਹ ਸਭ ਝਗੜੇ ਝੇੜੇ, ਸਭ ਦੁਨੀਆ 'ਤੇ ਜੋ ਫਸਾਦ ਖੜ੍ਹੇ ਹੋਏ ਹੋਏ ਨੇ, ਸਭ ਖਤਮ ਹੋ ਜਾਣ। ਰੌਲਾ ਕਾਹਦਾ? ਹਉਮੈ ਕਰਕੇ ਚੌਧਰ ਦਾ ਰੌਲਾ ਵੀ ਮੈਂ ਵੱਡਾ। ਭਾਰਤ ਅਤੇ ਚੀਨ ਇੱਕ ਦੂਜੇ ਨਾਲ ਸਰਹੱਦ ਦੇ ਖੇਤਰ 'ਤੇ ਲੜ ਰਹੇ ਨੇ। ਚੀਨ ਕਹਿੰਦਾ ਵੀ ਮੇਰਾ ਖੇਤਰਫਲ ਵੱਧ ਜਾਵੇ, ਲੋਕ ਆਪਣੇ ਆਂਢ ਗੁਆਂਢ ਦੀਆਂ ਵੱਟਾਂ ਵੱਢਦੇ ਨੇ ਵੀ ਸਾਡਾ ਖੇਤਰ ਵੱਧ ਜਾਵੇ, ਦੂਜੇ ਦਾ ਦੱਬੀ ਜਾਂਦੇ ਨੇ, ਉਹ ਦੂਜੇ ਦਾ ਦੱਬੀ ਜਾਂਦਾ, ਬਸ ਸਾਡੀ ਚੌਧਰ ਵਧੇ, ਸਾਡਾ ਥਾਂ ਵਧੇ। ਕਾਹਦੇ ਕਰਕੇ? ਹਉਮੈ ਕਰਕੇ। ਸਾਰਾ ਫਸਾਦ ਦੁਨੀਆ 'ਤੇ ਹਉਮੈ ਕਰਕੇ। ਕਿੰਨੇ ਦੇਸ਼ ਲੜਾਈਆਂ ਕਰ ਰਹੇ ਨੇ, ਇਹ ਸਭ ਕੁਛ ਹੋ ਰਿਹਾ ਸਿਰਫ ਹਉਮੈ ਕਰਕੇ ਵੀ ਇਹ ਮੇਰਾ, ਇਹ ਮੇਰਾ ਖੁੱਸ ਨਾ ਜਾਵੇ। ਪਰਮਾਣੂ ਬੰਬ ਬਣ ਰਹੇ ਨੇ ਵੀ ਜੇ ਉਹਨੇ ਅਟੈਕ ਕਰਤਾ ਸਾਡਾ ਦੇਸ਼ ਖੋਹਣ ਲਈ ਅਸੀਂ ਬੰਬ ਚਲਾਵਾਂਗੇ। ਕਿੰਨਾ ਖਰਚਾ ਹੋ ਰਿਹਾ, ਦੁਨੀਆ ਭੁੱਖੀ ਮਰ ਰਹੀ ਆ। ਅਫਰੀਕਾ 'ਚ ਲੋਕ ਮਿੱਟੀ ਦੀਆਂ ਰੋਟੀਆਂ, ਕਲੇ ਹੁੰਦੀ ਹੈ ਜੋ ਚੀਕਣੀ ਮਿੱਟੀ ਦੀਆਂ ਰੋਟੀਆਂ ਪਕਾ ਪਕਾ ਖਾਂਦੇ ਨੇ, ਇੰਨੀ ਭੁੱਖ ਮਰੀ ਆ ਉੱਧਰ। ਉੱਥੇ ਨਹੀਂ ਪੈਸਾ ਖਰਚਦੇ, ਉੱਥੇ ਉਹਨਾਂ ਨੂੰ ਭੋਜਨ ਨਹੀਂ ਦਿੰਦੇ ਹੈਗੇ, ਭੋਜਨ ਕਿੰਨਾ ਖਰਾਬ ਹੋ ਜਾਂਦਾ। ਬੰਬਾਂ ਦੇ ਖਰਚੇ, ਪਰ ਜੋ ਵੀ ਕੁਛ ਹੋ ਰਿਹਾ ਸਾਰਾ ਫਸਾਦ ਹਉਮੈ ਕਰਕੇ ਆ। ਉਹਨਾਂ ਨੂੰ ਉਹ ਤੱਤ ਨਹੀਂ ਦਿਖ ਰਿਹਾ, ਉਹ ਗਿਆਨ ਨਹੀਂ ਹੈ। ਉਹ ਗਿਆਨ ਦੇਣਾ ਕਿਹਨੇ? ਧਰਮ ਨੇ। ਧਰਮ ਆਪਸ 'ਚ ਲੜੀ ਜਾਂਦੇ ਨੇ ਆਪਣੇ, ਉਹਨਾਂ ਨੇ ਦੁਕਾਨਦਾਰੀਆਂ ਚਲਾਈਆਂ ਨੇ। ਸਿੱਖ ਕਹਿੰਦੇ ਜੀ ਗ੍ਰੰਥ ਨੂੰ ਮੱਥਾ ਟੇਕ ਕੇ ਪੈਸੇ ਕਮਾਈ ਜਾਂਦੇ ਨੇ, ਸਨਾਤਨ ਜਾਂ ਹਿੰਦੂ ਮਤ ਵਾਲੇ ਉਹ ਮੂਰਤੀਆਂ ਨੂੰ ਚੜ੍ਹਾਵੇ ਚੜ੍ਹਾ ਕੇ ਮੰਦਰ ਬਣਾ ਕੇ ਪੈਸੇ ਕਮਾਈ ਜਾਂਦੇ ਨੇ, ਈਸਾਈ ਉਹ ਆਪਣਾ ਢੋਲ ਵਜਾਈ ਜਾਂਦੇ ਨੇ, ਇਸਲਾਮ ਵਾਲੇ ਆਪਣਾ ਢੋਲ ਵਜਾਉਂਦੇ ਨੇ, ਸਭ ਆਪੋ ਆਪਣੇ ਲੱਗੇ ਪਏ ਨੇ। ਇਹਨਾਂ ਕੋਲ ਜੋ ਗਿਆਨ ਆ ਉਹ ਤਾਂ ਅਸਲੀ ਆ। ਇਹਨਾਂ ਦੇ ਜਿਹੜੇ ਪੈਰੋਕਾਰ ਨੇ, ਇਹਨਾਂ ਦੇ ਜਿਹੜੇ ਲੀਡਰ ਨੇ ਜਾਂ ਪ੍ਰਬੰਧਕ ਨੇ, ਪ੍ਰਧਾਨ ਨੇ ਧਰਮਾਂ ਦੇ, ਉਹ ਵੀ ਹਉਮੈ 'ਚ ਨੇ। ਹਉਮੈ ਕਰਕੇ ਆਪਣੀਆਂ ਪ੍ਰਧਾਨਗੀਆਂ, ਆਪਣੀ ਚੌਧਰਾਂ ਦੀਆਂ ਕਰਕੇ ਇਹ ਹੋਰੇ ਪਾਸੇ ਨੂੰ ਲੈ ਗਏ ਮੱਤਾਂ ਨੂੰ। ਇਸੇ ਕਰਕੇ ਕਬੀਰ ਜੀ ਨੇ ਲਿਖਿਆ, ਅੱਲੇ ਲਹੰਤਾ ਭੇਦ ਛੈ ਕਛ ਕਛ ਪਾਇਓ ਭੇਦ। ਵੀ ਮੈਂ ਕੁਛ ਕੁਛ ਤਾਂ ਭੇਦ ਪਾ ਲਿਆ, ਵੀ ਜੇ ਜਿਹੜਾ ਅੱਲਾ ਨੂੰ ਸਮਝ ਲੈਂਦਾ ਉਹਦਾ ਭੇਦ ਛੈ ਹੋ ਜਾਂਦਾ, ਖਤਮ ਹੋ ਜਾਂਦਾ, ਭੇਦਭਾਵ ਉਹਦੇ ਵਿੱਚੋਂ ਖਤਮ ਹੋ ਜਾਂਦਾ। ਵੀ ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਲੜਾਈਆਂ। ਹੁਣ ਸਿੱਖ ਕਹਿੰਦੇ ਨੇ ਅਸੀਂ ਖਾਲਿਸਤਾਨ ਬਣਾਉਣਾ, ਜੇ ਖਾਲਿਸਤਾਨ ਬਣ ਗਿਆ ਉਹਦੇ ਵਿੱਚ ਵੀ ਤਾਂ ਲੀਡਰਾਂ ਦੀਆਂ ਲੜਾਈਆਂ ਹੋਣਗੀਆਂ। ਹੁਣ ਪਾਕਿਸਤਾਨ ਵਾਲਿਆਂ ਨੇ ਪਾਕਿਸਤਾਨ ਲਹਿਦਾ ਬਣਾਇਆ, ਉਹਦੇ ਵਿੱਚ ਹੁਣ ਗਾਹਾਂ ਲੀਡਰਾਂ ਦੀ ਆਪਸ 'ਚ ਲੜਾਈਆਂ ਨਹੀਂ ਹੁੰਦੀਆਂ? ਉਹ ਤਾਂ ਇਹ ਤਾਂ ਲੜਾਈਆਂ ਹੁੰਦੀਆਂ ਰਹਿਣੀਆਂ ਨੇ ਚੌਧਰਾਂ ਦੀਆਂ। ਇਹ ਓਨਾ ਚਿਰ ਨਹੀਂ ਖਤਮ ਹੋਣੀਆਂ ਜਿੰਨਾ ਚਿਰ ਸਿੱਖਿਆ ਨਹੀਂ ਮਿਲਦੀ ਦੁਨੀਆ ਨੂੰ ਵੀ ਇਹ ਅਸੀਂ ਹਉਮੈ 'ਚ ਹਾਂ ਅਤੇ ਅਸੀਂ ਹਉਮੈ ਖਤਮ ਕਿਵੇਂ ਕਰਨੀ ਆ, ਉਹ ਦੱਸਣੀ ਆ ਧਰਮ ਨੇ। ਉਹ ਫਿਰ ਤੱਤ ਦਿਸਟਾਏ 'ਤੇ ਹੀ ਇਹ ਸਾਰੀ ਚੀਜ਼ਾਂ ਦਾ ਹੱਲ ਆ। ਰਹਾਉ। ਅਨਿਕ ਰੰਗ ਨਿਰਗੁਣ ਇਕ ਰੰਗਾ। ਅਨੇਕਾਂ ਰੰਗ ਹੁੰਦੇ ਹੋਏ ਵੀ, ਇੱਕ ਤਾਂ ਭਾਂਤ ਭਾਂਤ ਦੀ ਦੁਨੀਆ, ਭਾਂਤ ਭਾਂਤ ਦੇ ਰੰਗ ਬਰੰਗਾ ਸਭ ਕੁਛ ਹੁੰਦੇ ਹੋਏ ਵੀ ਨਿਰਗੁਣ ਇੱਕ ਰੰਗਾ। ਆਪੇ ਜਲ ਆਪ ਹੀ ਤਰੰਗਾ। ਆਹੀ ਲਾਈਨ ਆ ਗਈ ਵੀ ਜਲ, ਇੱਥੇ ਜਲ ਦੇ ਲੱਲੇ ਨੂੰ ਔਂਕੜ ਲਾਤਾ ਵੀ ਇਹ ਆਮ ਸਮੁੰਦਰਾਂ ਦਾ ਜਾਂ ਨਹਿਰਾਂ ਦਾ ਆਮ ਪਾਣੀ ਨਹੀਂ ਹੈਗਾ ਇਹ। ਇਹ ਜਲ ਦਾ ਮਤਲਬ ਮੂਲ ਆ, ਪ੍ਰਭ ਆ, ਜੋ ਕਰਤਾ, ਜੋ ਇਹ ਸਾਰੇ ਕਾਸੇ ਦਾ ਸਿਰਜਣਹਾਰ ਆ, ਜਿਹੜਾ ਜਿਹਨੇ ਸਾਰਾ ਪਸਾਰਾ ਕੀਤਾ ਹੋਇਆ, ਉਹ ਆਪੇ ਜਲ ਆਪ ਹੀ ਤਰੰਗਾ। ਤਰੰਗ ਰੂਪ ਇਨਸਾਨ ਨੇ ਜਾਂ ਜੀਵ ਨੇ ਜਿਹੜੇ ਇਹ ਮਨ ਪੈਦਾ ਹੋਏ ਹੋਏ ਨੇ। ਆਪ ਹੀ ਮੰਦਰ ਆਪ ਹੀ ਸੇਵਾ, ਆਪੇ ਮੰਦਰ ਆ ਉਹ, ਆਪੇ ਵਿੱਚ ਸੇਵਾਦਾਰ ਆ। ਆਪ ਹੀ ਪੁਜਾਰੀ ਆਪ ਹੀ ਦੇਵਾ, ਆਪੇ ਵਿੱਚ ਪੁਜਾਰੀ ਆ। ਦੇਵਾ ਮਤਲਬ ਮੂਰਤੀ ਜੋ ਮੰਦਰ 'ਚ ਲੱਗੀ ਹੁੰਦੀ ਹੈ। ਆਪੇ ਪੁਜਾਰੀ ਆ, ਆਪੇ ਮੂਰਤੀ ਆ। ਆਪੇ ਜੋਗ ਆਪ ਹੀ ਜੁਗਤਾ, ਆਪੇ ਜੋਗ, ਜੋਗ ਵੀ ਆਪੇ ਆ, ਜੋਗਤ ਤਰੀਕਾ ਜੋਗ ਕਰਨ ਦਾ ਉਹ ਵੀ ਆਪੇ ਆ। ਨਾਨਕ ਕੇ ਪ੍ਰਭ ਸਦ ਹੀ ਮੁਕਤਾ। ਨਾਨਕ ਕਹਿੰਦਾ ਜਿਹੜਾ ਪ੍ਰਭ ਆ ਉਹ ਹਮੇਸ਼ਾ ਮੁਕਤ ਹੁੰਦਾ। ਫਸਿਆ ਕੌਣ ਹੋਇਆ? ਮਨ, ਇਹ ਲਹਿਰ ਰੂਪੀ ਮਨ ਇਹ ਫਸਿਆ ਹੋਇਆ ਹਉਮੈ ਕਰਕੇ। ਜਿੰਨਾ ਚਿਰ ਇਹ ਹਉਮੈ ਦੂਰ ਨਹੀਂ ਕਰਦੇ ਓਨਾ ਚਿਰ ਅਸੀਂ ਧਾਰਮਿਕ ਨਹੀਂ ਹੈਗੇ। ਸਿੱਖ ਦੀ ਤਾਂ ਸਿੱਖੀ ਓ ਉਦੋਂ ਸ਼ੁਰੂ ਹੁੰਦੀ ਆ ਜਦੋਂ ਇਹਨੂੰ ਪਤਾ ਲੱਗ ਜਾਂਦਾ ਮੈਂ ਹਉਮੈ 'ਚ ਹਾਂ, ਮੈਂ ਇਹ ਸਰੀਰ ਰੂਪ ਨਹੀਂ ਹੈਗਾ, ਮੈਂ ਇਹ ਸਰੀਰ ਰੂਪ ਮਨ ਦਾ ਹਉਮੈ ਕਰਕੇ ਮੈਂ ਹਉਮੈ ਖਤਮ ਕਰਨੀ ਆ। ਜਦੋਂ ਹਉਮੈ ਖਤਮ ਕਰ ਲਈ, ਜੋ ਸਿੱਖਿਆ ਸਿੱਖਦਾ ਉਹ ਸਿੱਖਿਆ ਦੇ ਤਹਿਤ ਹੀ ਉਹ ਸਿੱਖ ਆ। ਉਹ ਸਿੱਖ ਕਿਉਂ ਆ? ਕਿਉਂਕਿ ਉਹ ਸਿੱਖਿਆ ਸਿੱਖ ਰਿਹਾ ਹਉਮੈ ਛੱਡਣ ਦੀ। ਸਿੱਖ ਦੀ ਤਾਂ ਸ਼ੁਰੂਆਤ ਇੱਥੋਂ ਹੁੰਦੀ ਆ ਵੀ ਉਹ ਹਉਮੈ ਛੱਡਣੀ ਸ਼ੁਰੂ ਕਰਤੀ ਉਹਨੇ। ਉਸ ਤੋਂ ਥੱਲੇ ਤਾਂ ਉਹ ਸਿੱਖ ਹੀ ਨਹੀਂ ਗਾ, ਉਸ ਤੋਂ ਥੱਲੇ ਤਾਂ ਉਹ ਜਾਨਵਰ ਆ।
ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਇਹ ਜਾਤ ਮਾਨਸ ਵਾਲੀ ਆ, ਪਰ ਕਰਤੂਤ ਪਸ਼ੂਆਂ ਵਾਲੀ ਆ, ਜੋ ਜੋ ਕੰਮ ਕਰਦੇ ਨੇ ਉਹ, ਕਿਉਂਕਿ ਬੱਚੇ ਪਾਲਣੇ ਤਾਂ ਪਸ਼ੂ ਵੀ ਪਾਲ ਰਹੇ ਨੇ। ਪਸ਼ੂ ਮਾਂ ਦੁੱਧ ਚੁੰਘਾਉਂਦੀ ਆ ਬੱਚੇ ਨੂੰ, ਪੰਛੀ, ਚਿੜੀਆਂ, ਜਨੌਰ ਸੁੰਡ ਲਿਆ ਲਿਆ ਕੇ ਆਪਣੇ ਬੱਚਿਆਂ ਨੂੰ ਸੁੰਡ ਖਿਲਾਉਂਦੇ ਨੇ ਜਾਂ ਹੋਰ ਕੁਛ ਦਾਣੇ ਖਿਲਾਉਂਦੇ ਨੇ, ਉਹ ਵੀ ਪਾਲਦੇ ਨੇ। ਸਾਰੇ ਬੱਚੇ ਆਪਣੇ ਪਾਲਦੇ ਨੇ। ਬੱਚੇ ਪਾਲਣਾ ਇਨਸਾਨੀਅਤ ਨਹੀਂ ਹੈਗੀ, ਇਹ ਤਾਂ ਪਸ਼ੂਆਂ ਵਾਲਾ ਕੰਮ ਆ। ਇਨਸਾਨੀਅਤ ਹੋਣੀ ਵੀ ਅਸੀਂ ਵਿਚਾਰ ਕੇ ਅਸੀਂ ਸੱਚ ਖੋਜ ਸਕਦੇ ਹਾਂ, ਇਹ ਇਨਸਾਨ 'ਚ ਗੁਣ ਆ। ਪਰ ਉਹ ਜੇ ਉਹ ਗੱਲ ਕਰ ਰਹੇ ਹਾਂ ਤਾਂ ਇਨਸਾਨ ਆ, ਨਹੀਂ ਤਾਂ ਪਸ਼ੂ ਆ, ਨਹੀਂ ਤਾਂ ਜਾਨਵਰ ਆ। ਬਿਨ ਬੁੱਝੇ ਪਸ਼ੂ ਢੋਰ ਜੀਉ। ਇਸ ਲਈ ਗੁਰਬਾਣੀ ਨੂੰ ਖੋਜੋ, ਵਿਚਾਰੋ, ਸਮਝੋ ਪਲੀਜ਼। ਇਹ ਮੱਥਾ ਟੇਕਣ ਲਈ ਨਹੀਂ ਲਿਖੀ ਗਈ, ਇਹਨੂੰ ਇਹ ਪੜ੍ਹਨ ਲਈ ਲਿਖੀ ਗਈ ਅਗਲੀਆਂ ਪੀੜ੍ਹੀਆਂ ਲਈ। ਇਹ ਗੁਰਮਤਿ ਹਾਸਲ ਕਰਕੇ ਅਸਲੀਅਤ ਪਛਾਣੋ, ਤਾਂ ਹੀ ਸਭ ਦਾ ਆਪਣਾ ਆਪਣਾ ਇਸ 'ਚ ਭਲਾ। ਐਵੇਂ ਮੱਥਾ ਟੇਕਣ ਨਾਲ ਕੁਛ ਨਹੀਂ ਹਾਸਲ ਹੋਣਾ। ਇਹ ਤਾਂ ਅਸੀਂ ਆਪਣੀ ਈਗੋ ਸੈਟਿਸਫਾਈ ਕਰ ਰਹੇ ਹਾਂ, ਆਪਣਾ ਆਪਣੀ ਹਉਮੈ ਨੂੰ ਪਾਣੀ ਪਾ ਰਹੇ ਹਾਂ। ਸਾਡੀ ਹਉਮੈ ਦੀ ਤਸੱਲੀ ਹੋ ਰਹੀ ਆ ਵੀ ਅਸੀਂ ਅਸੀਂ ਸਿੱਖ ਹਾਂ, ਅਸੀਂ ਉਹ ਸਮਾਜ 'ਚ ਰਹਿਣਾ, ਉਸ ਤਰ੍ਹਾਂ ਦੇ ਕਰਤੱਵ ਕਰਨੇ ਪੈਣੇ ਆ, ਨਹੀਂ ਸਾਨੂੰ ਲੋਕ ਬੁਰਾ ਭਲਾ ਕਹਿਣਗੇ। ਉਸ ਤਰੀਕੇ ਨਾਲ ਹੀ ਇਹ ਸਾਰਾ ਸਿਸਟਮ ਚੱਲ ਰਿਹਾ। ਜੇ ਕਦੇ ਬੈਠ ਕੇ ਵਿਚਾਰਾਂਗੇ, ਫਿਰ ਇਹ ਗੱਲਾਂ ਸਮਝ ਆਉਣਗੀਆਂ।